ਤੇ ਸਭ ਤੋਂ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਅੱਜ ਫਿਰ ਤੋਂ ਕਰ ਦਿੱਤਾ ਵੱਡਾ ਐਲਾਨ। ਇੱਕ ਪਾਸੇ ਤਾਂ ਕਿਸਾਨ ਲੀਡਰ ਜੋ ਜੇਲ੍ਹ ਚੋਂ ਰਿਹਾ ਹੋਏ ਨੇ, ਉਸ ਤੋਂ ਬਾਅਦ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੇ, ਸਰਬਣ ਸਿੰਘ ਪੰਧੇਰ ਵੀ ਪਹੁੰਚੇ, ਉਹਨਾਂ ਦੇ ਨਾਲ ਹੋਰ ਕਿਸਾਨ ਵੀ ਪਹੁੰਚੇ, ਹਾਲਾਤਾਂ ਦਾ ਜਾਇਜ਼ਾ ਲਿਆ। ਪਰ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਜੋ ਕਿਸਾਨ ਡਟੇ ਹੋਏ ਸੀ, ਕਾਕਾ ਕੋਟਲਾ, ਅਭਿਮਨਿਊ ਕੋਹਾੜ ਤੇ ਹੋਰ ਕਿਸਾਨ ਲੀਡਰ ਜਿਹੜੇ, ਉਹਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਅੱਜ ਵੱਡਾ ਐਲਾਨ ਕਰ ਦਿੱਤਾ, ਜਿਸ ਤੋਂ ਬਾਅਦ ਸਰਕਾਰ ਦੇ ਲਈ ਵੱਡੀ ਮੁਸੀਬਤ ਬਣ ਚੁੱਕੀ ਆ। ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੇ ਲਈ ਵੱਡੀ ਮੁਸੀਬਤ ਬਣ ਸਕਦੀ ਹੈ। ਤਾਂ ਆਖਰ ਕਿਹੜਾ ਅਜਿਹਾ ਐਲਾਨ ਕਰ ਦਿੱਤਾ, ਕੀ ਰਣਨੀਤੀ ਅਗਲੀ, ਪੂਰੀ ਗੱਲਬਾਤ।
ਪੱਤਰਕਾਰ ਸਾਥੀਓ, ਤੁਸੀਂ ਸਾਰੀ ਤਸਵੀਰ ਵੇਖੀ ਆ ਬਾਹਰ। ਅਸੀਂ ਤਾਂ ਪੂਰੀ ਤਕਰੀਬਨ ਢਾਈ ਵਜੇ ਪਟਿਆਲਾ ਜੇਲ੍ਹ ਤੋਂ ਰਿਹਾ ਹੋ ਕੇ ਆਏ ਆ। ਬਹੁਤੀ ਸਾਨੂੰ ਬਾਹਰ ਜਾਣਕਾਰੀ ਨਹੀਂ ਹੈਗੀ ਹੈ, ਤਕਰੀਬਨ ਜੇਲ੍ਹ ਜੇਲ੍ਹ ਦੀ ਪੂਰੀ ਜਾਣਕਾਰੀ ਹੈ। ਜਿੰਨੇ ਕੁ ਬੰਦੇ ਸਾਨੂੰ ਮਿਲੇ ਨੇ, ਜਿੰਨੇ ਕੁ ਰੋਕੇ ਹੈ, ਉਹਨਾਂ ਤੇ ਪੂਰੀ ਗੱਲ ਕਰਨ ਤੇ ਡਿੱਕਾ ਬਣਦੇ ਰਹੇ ਨੇ। ਪੂਰੀ ਜਾਣਕਾਰੀ ਸਾਡੇ ਕੋਲੇ ਨਹੀਂ ਜਾਂਦੀ ਰਹੀ, ਪਰ ਜਿੰਨੀ ਸਾਨੂੰ ਇਹ ਜਾਣਕਾਰੀ ਜਾਂਦੀ ਰਹੀ ਕਿ ਡੱਲੇਵਾਲ ਸਾਹਿਬ ਨੇ ਉੱਨੀ ਤਰੀਕ ਨੂੰ ਜਦੋਂ ਸਾਨੂੰ ਗ੍ਰਿਫਤਾਰ ਕੀਤਾ ਚੰਡੀਗੜ੍ਹ ਮੀਟਿੰਗ ਤੋਂ ਬਾਅਦ, ਉਹਨਾਂ ਨੇ ਉਹਦੀ ਫੈਸਲਾ ਕਰ ਲਿਆ ਸੀਗਾ ਕਿ ਜਿੰਨੇ ਸਾਡੇ ਕਿਸਾਨ ਆਗੂ ਫੜੇ ਆ, ਇਹਨਾਂ ਨੂੰ ਰਿਹਾ ਕਰੋ, ਮੈਂ ਓਨਾ ਚਿਰ ਮੈਂ ਪਾਣੀ ਨਹੀਂ ਲਊਂਗਾ। ਤਾਂ ਸਾਨੂੰ ਜਦੋਂ ਕਿਲ੍ਹੇ ਦੇ ਵਿੱਚ ਐਸੇ ਰੋਡ ਤੇ ਬਹਾਦਰਗੜ੍ਹ ਲੈ ਕੇ ਆਏ ਆ, ਤਾਂ ਸਾਨੂੰ ਸਾਰਿਆਂ ਨੂੰ ਜਦੋਂ ਪਤਾ ਲੱਗਿਆ ਕਿ ਸਾਨੂੰ ਗ੍ਰਿਫਤਾਰ ਕਰਕੇ ਤਕਰੀਬਨ ਉੱਥੇ ਸੌ ਸਵਾ ਸੌ ਬੰਦਾ ਅਸੀਂ ਆਏ ਆ, ਦੋਨੇ ਫੋਰਮਾਂ ਦੇ ਸਾਡੇ ਆਗੂ ਸੀਗੇ, ਇੱਕ ਦੂਜੇ ਨੂੰ ਮਿਲਣ ਨਹੀਂ ਦਿੱਤਾ, ਵੱਖਰੇ ਵੱਖਰੇ ਲਿਜਾ ਕੇ। ਤਾਂ ਉਹ ਸਾਰੀ ਤਸਵੀਰ ਡੱਲੇਵਾਲ ਸਾਹਿਬ ਨੇ ਜਿਹੜਾ ਪਾਣੀ ਹੈ ਕੋਸ਼ਿਸ਼ਾਂ ਕੀਤੀਆਂ। ਇੱਕ ਦਿਨ ਇਹ ਵੀ ਆਇਆ ਕਿ ਜਿਹੜੇ ਇੱਥੇ ਬੰਦੇ ਮਿਲਦੇ ਸੀਗੇ ਉਹਨਾਂ ਤੇ ਪਹਿਰਾ ਲਾ ਕੇ ਸਿਵਲ ਵਰਦੀ 'ਚ, ਅੱਜ ਵੀ ਤਕਰੀਬਨ ਤੁਹਾਨੂੰ ਦਿਸਦੀ ਨਹੀਂ ਹੋਣੀ ਫੋਰਸ, ਸਿਵਲ ਵਰਦੀ 'ਚ ਸਾਰੇ ਜਿਹੜੇ ਰੈਂਕ ਦੇ ਐਸ ਐਚ ਓ, ਡੀ ਐਸ ਪੀ, ਥੱਲੇ ਰੈਂਕ ਦੇ ਸਾਰੇ ਮੁਲਾਜ਼ਮ ਸ਼ਾਮਲ ਨੇ। ਕੱਲੇ ਕੱਲੇ ਦਾ ਫੋਨ ਨਹੀਂ ਜਾਣ ਦਿੰਦੇ ਅੰਦਰ, ਡੱਲੇਵਾਲ ਸਾਹਿਬ ਕੋਲੇ ਜਾਣ ਨਹੀਂ ਦਿੰਦੇ। ਅੱਜ ਤੇ ਉੱਤੋਂ ਹਰਫੀਆ ਬਿਆਨ ਇਹ ਦਿੱਤਾ ਹੋਇਆ ਕੋਰਟ 'ਚ ਜਾ ਕੇ ਵੀ ਅਸੀਂ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ। ਦੇਖੋ ਕਿੱਡਾ ਝੂਠ ਕਹਿ ਦੇਣਾ ਚਾਹੀਦਾ ਸੀ ਕਿ ਡੱਲੇਵਾਲ ਸਾਡੇ ਕਸਟਡੀ 'ਚ ਹੈ, ਅਸੀਂ ਗ੍ਰਿਫਤਾਰ ਕੀਤਾ। ਲੋਕਾਂ 'ਚ ਇਹ ਗੱਲ ਗਈ ਕਿ ਡੱਲੇਵਾਲ ਸਾਹਿਬ ਆਪ ਦੀ ਮਰਜ਼ੀ ਦੇ ਨਾਲ ਹਸਪੀਟਲ 'ਚ ਗਏ ਨੇ, ਆਪਦੀ ਮਰਜ਼ੀ ਦੇ ਮੁਤਾਬਕ ਟ੍ਰੀਟਮੈਂਟ ਲੈ ਰਹੇ ਨੇ। ਤਾਂ ਹਾਲਾਤ ਅੱਜ ਵੀ ਜਾ ਕੇ ਦੇਖ ਸਕਦੇ ਹੋ ਕਿ ਦਸ ਦਿਨਾਂ ਦੇ ਅੰਦਰ ਇੱਕ ਵੀ ਪਾਣੀ ਦੀ ਘੁੱਟ ਨਹੀਂ ਲੈਤੀ। ਅਸੀਂ ਰਾਤ ਜਿਹੜੀ ਇਹ ਗੱਲ ਰੱਖੀ ਸੀ ਪ੍ਰਸ਼ਾਸਨ ਨਾਲ, ਸਾਡੀ ਡਿਊਟੀ ਦੇ ਵਿੱਚ ਪਟਿਆਲਾ ਜੇਲ੍ਹ ਦੇ ਅੰਦਰ ਮੀਟਿੰਗ ਹੋਈ ਸੀ ਬਈ ਓਨਾ ਚਿਰ ਕੋਈ ਮੀਟਿੰਗ ਨਹੀਂ ਸਰਕਾਰ ਦੇ ਨਾਲ ਜਿੰਨਾ ਚਿਰ ਸਾਨੂੰ ਸਾਰਿਆਂ ਨੂੰ ਤੁਸੀਂ ਰਿਹਾ ਨਹੀਂ ਕਰਦੇ।
ਤਾਂ ਫੇਰ ਹੀ ਜਾ ਕੇ ਸੋਚਿਆ ਜਾ ਸਕਦਾ ਡੱਲੇਵਾਲ ਸਾਹਿਬ ਨੇ, ਨਹੀਂ ਸਾਨੂੰ ਪੂਰੀ ਜਾਣਕਾਰੀ ਨਹੀਂ। ਤਾਂ ਉਸ ਦੇ ਵਿੱਚੋਂ ਫੈਸਲਾ ਲਿੱਤਾ ਰਾਤ ਕਿ ਲਗਭਗ ਸਾਡੇ ਨਾਲ ਨੌ ਵਜੇ ਜਿਹੜੀ ਅੰਦਰ ਗੱਲ ਹੋਈ ਹੈ ਜੇਲ੍ਹ ਸੁਪਰਡੈਂਟ ਦੀ, ਇਹਨਾਂ ਅਧਿਕਾਰੀਆਂ ਦੀ, ਤਾਂ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਕਿਹਾ ਵੀ ਸਾਨੂੰ ਦੋ ਤਿੰਨ ਘੰਟੇ ਲੱਗ ਜਾਣਗੇ, ਅਸੀਂ ਸਾਰਿਆਂ ਜੇਲ੍ਹਾਂ ਦੇ ਵਿੱਚੋਂ ਰਿਹਾ ਕਰ। ਅਸੀਂ ਆਖਿਆ ਵੀ ਜਿਹੜੇ ਹਿਸਾਬ ਨਾਲ ਤੁਸੀਂ ਪਹਿਲਾਂ ਰਿਹਾ ਕੀਤੇ ਆ, ਬਈ ਵਰਕਰਾਂ ਨੂੰ ਰਿਹਾ ਕਰਤਾ, ਆਗੂਆਂ ਨੂੰ, ਬਲਾਕ ਨੂੰ, ਜ਼ਿਲ੍ਹੇ ਨੂੰ, ਪੰਜਾਬ 'ਚ ਉਹ ਰੱਖੇ ਆ, ਓਪਨ ਜਿੰਨੇ ਵੀ ਆਗੂ ਹੈ ਸਾਰਿਆਂ ਨੂੰ ਛੱਡੋਗੇ ਤਾਂ ਅੱਗੇ ਗੱਲ ਤੁਰ ਸਕਦੀ ਹੈ, ਨਹੀਂ ਸਾਡੀ ਗੱਲ ਨਹੀਂ ਤੁਰਨੀ। ਉਹ ਅੱਜ ਜਿਹੜੀ ਰਿਪੋਰਟ ਹੈ ਉਹ ਸਾਡੇ ਕੋਲ ਤਕਰੀਬਨ ਸਾਰੇ ਆ ਗਏ ਆ, ਜਿਹੜੇ ਜਿੰਨੇ ਜਿੰਨੇ ਆਗੂ ਸਾਡੇ ਜੇਲ੍ਹਾਂ ਦੇ ਵਿੱਚ ਸੀਗੇ। ਤੇ ਜਿਹੜੇ ਟੋਟਲ ਪੰਦਰਾਂ ਸੌ ਸੀਗਾ, ਜਿਹੜੇ ਰਾਤ ਸੀ ਦੋ ਸੌ ਅੱਸੀ, ਤਕਰੀਬਨ ਨੌ ਜੇਲ੍ਹਾਂ ਦੇ ਵਿੱਚੋਂ ਬੰਦੇ ਆਏ ਨੇ।
ਨੇਤਾ ਜੀ, ਕਿੰਨੇ ਕਿਸਾਨ ਸੀ ਜੋ ਪੰਜਾਬ 'ਚ?
ਜਿਹੜੇ ਮੁਕਤਸਰ ਦੇ ਵਿੱਚ ਪੰਧੇਰ ਸੀਗੇ, ਫਰੀਦਕੋਟ ਦੇ ਵਿੱਚ ਮਨਜੀਤ ਰਾਏ ਸੀਗਾ, ਲੁਧਿਆਣੇ ਦੇ ਵਿੱਚ ਸੁਖਵਿੰਦਰ ਕੌਰ ਸੀ, ਸਾਡੇ ਰੋਪੜ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਆਗੂ ਸੀਗੇ, ਤਾਂ ਆਪਣੇ ਨਾਭੇ ਦੇ ਵਿੱਚ, ਮਾਨਸਾ ਦੇ ਵਿੱਚ, ਸੰਗਰੂਰ ਦੇ ਵਿੱਚ, ਬਰਨਾਲੇ ਦੇ ਵਿੱਚ, ਤਾਂ ਪਟਿਆਲੇ ਦੇ ਵਿੱਚ, ਇਹ ਸਾਰੇ ਜਿਹੜੇ ਕਿਸਾਨ ਆ ਸਾਡੇ ਹੁਣ ਰਿਹਾ ਹੋ ਕੇ ਆਏ ਆ। ਆਉਣ ਸਾਰ ਅਸੀਂ ਉਹ ਅਪੀਲ ਇਹੀ ਕੀਤੀ ਡੱਲੇਵਾਲ ਸਾਹਿਬ ਨੂੰ ਕਿ ਉਹਨਾਂ ਦੀ ਸਥਿਤੀ ਹੈ ਜਿਹੜੀ ਜੀਭ ਸੁੱਕ ਰਹੀ ਆ, ਗੱਲ ਨਹੀਂ ਹੋ ਰਹੀ, ਉਹ ਹੁਸ਼ਿਆਰੀ ਕਰ ਰਹੇ ਨੇ। ਤਾਂ ਉਹਦੇ ਵਿੱਚੋਂ ਸਾਡਾ ਅਸੀਂ ਫੌਰੀ ਫੈਸਲਾ ਡੱਲੇਵਾਲ ਸਾਹਿਬ ਨੂੰ ਇਹੀ ਅਪੀਲ ਕੀਤੀ ਆ ਕੇ, ਬੋਲਿਆ ਨਹੀਂ ਗਿਆ, ਕਿ ਤੁਸੀਂ ਅਸੀਂ ਸਾਰੇ ਜਿਹੜੇ ਆ ਜੇਲ੍ਹਾਂ ਚੋਂ ਰਿਹਾ ਹੋ ਕੇ ਆ ਗਏ ਆ, ਸਾਡੀ ਬੇਨਤੀ ਹੈ ਕਿ ਤੁਸੀਂ ਪਾਣੀ ਦੀ ਘੁੱਟ ਲਵੋ। ਉਹਨਾਂ ਨੇ ਇਹ ਕਿਹਾ ਵੀ ਆ ਗਏ ਹੋ, ਅਸੀਂ ਆਖਿਆ ਵੀ ਠੀਕ ਹੈ। ਤਾਂ ਉਹਦੇ ਵਿੱਚੋਂ ਜਿਹੜਾ ਪਾਣੀ ਦੀ ਉਹਨਾਂ ਨੇ ਦੋ ਘੁੱਟਾਂ ਅਸੀਂ ਦੇ ਕੇ ਆਏ ਆ। ਅੱਗੇ ਜਿਹੜੀ ਰੂਪਰੇਖ ਸਾਡੇ ਜਿਹੜੇ ਆਗੂ ਆ ਗਏ ਆ, ਇਹ 'ਤੇ ਵਿਚਾਰ ਕਰਕੇ ਮੈਂ ਕਹਿੰਦਾ ਵੀ ਸਾਫ਼ ਹੈ ਕਿ ਜਿਹੜੀ ਭਗਵੰਤ ਮਾਨ ਸਰਕਾਰ, ਜਿਹਨੂੰ ਇਹ ਕਹਿ ਰਹੇ ਵੀ ਕੇਜਰੀਵਾਲ ਚਲਾ ਰਿਹਾ, ਤਾਂ ਇਹਨਾਂ ਨੂੰ ਮਾੜਾ ਜਿਹਾ ਸਕੰਜਾ ਕੱਸ ਕੇ ਇਹਨਾਂ ਨੇ ਪਰਵਾਹ ਨਹੀਂ ਕੀਤੀ। ਜਿਹੜੇ ਕਹਿੰਦੇ ਸੀ ਵੀ ਕਿਸਾਨਾਂ ਦੇ, ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਮੋਰਚੇ ਦੇ ਨਾਲ ਸੌ ਪਰਸੈਂਟ ਹਾਂ। ਸਾਡੀ ਉੱਨੀ ਮਾਰਚ ਨੂੰ ਜਦੋਂ ਕੇਂਦਰ ਦੇ ਨਾਲ ਗੱਲ ਹੁੰਦੀ ਹੈ, ਉਦੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸੱਦਦੇ ਹਾਂ ਕਿ ਸਾਡੇ ਨਾਲ ਸਾਨੂੰ ਇਹ ਰਿਪੋਰਟਾਂ ਨੇ ਕਿ ਮੋਰਚੇ ਦੇ ਵਿੱਚ ਫੋਰਸ ਵਧਾਉਣੀ ਸ਼ੁਰੂ ਕਰਤੀ ਆ। ਗੁਰਮੀਤ ਖੁੱਡੀਆਂ ਖੇਤੀ ਮੰਤਰੀ ਨੇ, ਟਾਰ ਚੱਕੂ ਕਟਾਰੂ ਚੱਕ ਦੋਨੇ ਮੰਤਰੀ, ਇੱਥੋਂ ਤੱਕ ਕਿਹਾ ਕਿ ਜਿਹੜੇ ਆਟੇ ਦੇ ਵਿੱਚ ਨੂਣ ਨਹੀਂ ਹੁੰਦਾ, ਵੀ ਆਟੇ ਦੇ ਨੂਣ ਬਰਾਬਰ ਵੀ ਅਸੀਂ ਕੋਈ ਇੱਕ ਪਰਸੈਂਟ ਵੀ ਮੋਰਚੇ ਦੇ ਖਿਲਾਫ ਸੋਚਦੇ ਹੋਈਏ, ਜਿਹੜੀ ਸਾਡੀ ਫੋਰਸ ਲਾਈ ਹੈ ਖਨੌਰੀ ਸ਼ੰਭੂ, ਉਹ ਅਸੀਂ ਨਸ਼ੇ ਨੂੰ ਰੋਕਣ ਵਾਸਤੇ ਲਾਈ ਹੈ।
ਕਟਾਰੂ ਚੱਕ।
ਇਹ ਸਵਾਲ ਵੀ ਕੀਤਾ ਅਸੀਂ, ਆਖਿਆ ਪੂਰੇ ਪੰਜਾਬ ਦੇ ਜਿੰਨੇ ਵੀ ਸੜਕਾਂ ਕ੍ਰਾਸ ਕਰਦੀਆਂ ਦੂਜੀਆਂ ਸਟੇਟਾਂ ਨੂੰ, ਸਾਰੀਆਂ ਸੀਲ ਨੇ ਕਿ ਜਾਂ ਇਕੱਲੀ ਸ਼ੰਭੂ ਖਨੌਰੀ ਸੀਲ ਹੈ? ਕੀ ਇੱਥੋਂ ਨਸ਼ਾ ਆ ਰਿਹਾ ਹੈ? ਅਸੀਂ ਆਖਿਆ ਵੀ ਸਾਡੇ ਕੋਲ ਰਿਪੋਰਟਾਂ ਨੇ, ਤੁਸੀਂ ਹਮਲਾ ਕਰ ਰਹੇ ਹੋ।
ਫਿਰ ਖੜੇ ਹੋ ਕੇ ਕਿਹਾ ਵੀ ਨਹੀਂ, ਐਡਾ ਭਰੋਸਾ ਦੇਣ ਦੇ ਦੇਣਾ ਹੋਵੇ ਮੰਤਰੀਆਂ ਨੇ ਤਾਂ। ਉਦੋਂ ਬਾਅਦ ਆਏ, ਜਦੋਂ ਅਸੀਂ ਕ੍ਰੋਸਿੰਗ ਕਰ ਗਏ ਚੰਡੀਗੜ੍ਹ, ਤਾਂ ਜਦੋਂ ਪੰਜਾਬ ਦੀ ਆਏ ਹੱਦ ਦੇ ਵਿੱਚ ਸਾਰੇ ਆਗੂਆਂ ਨੂੰ ਸਾਨੂੰ ਇਹ ਜ਼ਬਰਦਸਤੀ ਘੇਰਾ ਪਾ ਕੇ, ਗੱਡੀਆਂ ਲਾ ਕੇ, ਕਿਤੇ ਪੰਜ ਚਾਰ ਕਰਕੇ ਉਹ ਸਾਰਾ ਕੁਝ ਸਾਡੇ ਗ੍ਰਿਫਤਾਰ ਕੀਤੇ ਗਏ ਵੱਡੇ ਪੱਧਰ ਤੇ। ਤਾਂ ਉਹ ਸਾਰੀ ਮੈਨੂੰ ਇਹ ਲੱਗਦਾ ਜਿਹੜੀ ਵਿਉਂਤਬੰਦੀ ਦੇ ਨਾਲ ਐਕਸ਼ਨ ਕੀਤਾ, ਐਕਸ਼ਨ ਕਰਕੇ ਵੀ ਮੰਨਣਾ ਨਾ, ਵੱਡੀ ਗਲਤੀ ਹੈ ਮੰਨਣਾ ਵੀ ਨਾ। ਕੀ ਝਿਜਕ ਹੈ? ਦੇਖੋ, ਅਸੀਂ ਜੇਲ੍ਹ 'ਚ ਜਾ ਕੇ ਆਏ, ਅਸੀਂ ਉੱਪਰ ਕਹਿ ਰਹੇ ਹਾਂ ਕਿ ਪਟਿਆਲਾ ਜੇਲ੍ਹ 'ਚੋਂ ਆਏ ਹਾਂ, ਸਾਰੇ ਕਿਸਾਨ ਸਾਡੇ ਆਗੂ ਜੇਲ੍ਹ 'ਚੋਂ ਆਏ ਆ। ਸਾਡਾ ਕਰੋੜਾਂ ਦਾ ਇਹਨਾਂ ਨੇ ਨੁਕਸਾਨ ਕੀਤਾ। ਸਾਡੇ ਗੁਰੂ ਘਰਾਂ ਦੇ ਜਿਹੜੇ ਲੰਗਰ ਲੱਗੇ ਸੀਗੇ ਸ਼੍ਰੋਮਣੀ ਕਮੇਟੀ ਦੇ, ਉਹ ਢਾਏ। ਜਿਹੜੇ ਪਿੰਡਾਂ ਨੇ ਸਾਡੇ ਬਲਾਕ ਲੈਵਲ ਦੇ ਲੰਗਰ ਚਲਾਏ, ਉਹ ਢਾਏ। ਜਿਹੜੇ ਦਸ ਦਸ ਰੁਪਈਏ ਇਕੱਠੇ ਕਰਕੇ ਪਿੰਡ ਵਾਲਿਆਂ ਨੇ ਆਪਦੀ ਟਰਾਲੀ ਦੇ ਵਿੱਚ ਗੈਸ ਸਿਲੰਡਰ, ਜਿਹੜੇ ਆਪਣੇ ਫਰਿੱਜਾਂ, ਕੂਲਰ, ਸਾਰਾ ਕੁਝ ਇਹਨਾਂ ਨੇ ਪੁਲਿਸ ਨੂੰ ਚੁਕਾਇਆ, ਜਿਹਦੇ ਵਿੱਚੋਂ ਸਾਫ਼ ਹੋ ਰਿਹਾ ਪੁਲਿਸ ਨੇ ਕਮੇਟੀਆਂ ਬਣਾਈਆਂ ਵੀ ਅਸੀਂ ਕੁਝ ਨਹੀਂ ਚੱਕਿਆ, ਕਿਸਾਨਾਂ ਨੇ ਸਮਾਨ ਆਪਦਾ ਵਾਪਸ ਲੈ ਲਿਆ। ਖਨੌਰੀ ਦੀ ਤਾਜ਼ਾ ਰਿਪੋਰਟ ਆ ਰਹੀ ਹੈ। ਪੱਖੋਂ ਤੇ ਸਾਡੀ ਇਕਾਈ ਹੈ ਬੀਕੇਯੂ ਸਿੱਧੂਪੁਰ ਦੀ, ਉਹਨਾਂ ਦੀ ਟਰਾਲੀ ਗਬਨ ਹੋਈ, ਉਹਨਾਂ ਨੇ ਦਰਖਾਸਤ ਦਿੱਤੀ। ਪੁਲਿਸ ਵਾਲੇ ਅਧਿਕਾਰੀ ਨੇ ਆਪਦਾ ਦੋਸਤ ਖੜਾ ਕਰਕੇ ਮਾਨਸਾ ਦੇ ਵਿੱਚੋਂ ਕਿ ਟਰਾਲੀ ਤੋਂ ਮੈਨੂੰ ਆਧਾਰ ਕਾਰਡ ਦੇ, ਮੈਨੂੰ ਚਾਹੀਦਾ। ਉਹ ਆਧਾਰ ਕਾਰਡ ਦਿਖਾ ਕੇ, ਗਲਤ ਨਾਂ ਲਿਖਾ ਕੇ ਉਸ ਆਧਾਰ ਕਾਰਡ ਤੇ ਟਰਾਲੀ ਚੋਰੀ ਕਰਕੇ ਲੈ ਕੇ ਗਿਆ। ਤਾਂ ਸਾਡੇ ਕਿਸਾਨ ਜਦੋਂ ਗਏ, ਪੜਤਾਲ ਕੀਤੀ, ਤਾਂ ਉਹ ਜਾ ਕੇ ਟਰਾਲੀ ਕਿਸੇ ਪਿੰਡ ਦੇ ਵਿੱਚੋਂ ਲੱਭ ਲਈ। ਤਾਂ ਮਗਰੋਂ ਜਦੋਂ ਇਹਨਾਂ ਨੇ ਸਖਤੀ ਵਰਤੀ ਹੈ ਤਾਂ ਉਹ ਐਸਐਚਓ ਜਾਂ ਜਿਹੜਾ ਪੁਲਿਸ ਮੁਲਾਜ਼ਮ ਸੀ, ਮੈਨੂੰ ਨਹੀਂ ਪਤਾ ਕੀ ਰੈਂਕ ਦਾ, ਪਰ ਉਹ ਮੰਨਿਆ, ਸਿਪਾਹੀ ਮੰਨਿਆ ਕਿ ਟਰਾਲੀ ਮੈਂ ਚੋਰੀ ਕੀਤੀ ਹੈ, ਪਰ ਸਰਕਾਰ ਨੇ ਹਜੇ ਤੱਕ ਉਹ 'ਤੇ ਕਾਰਵਾਈ ਨਹੀਂ ਕੀਤੀ।
ਸਿਪਾਹੀ ਹੈ, ਸਿਪਾਹੀ ਹੈ ਜੀ।
ਇਹ ਸਾਡੀਆਂ ਮੰਗ ਨੇ ਕਿ ਜਿਹਨੇ ਸਮਾਨ ਚੋਰੀ ਕੀਤਾ, ਜਿਹਨੇ ਮੋਰਚਿਆਂ ਦੇ ਵਿੱਚ ਹਮਲੇ ਕੀਤੇ, ਉਹਨਾਂ ਤੇ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਉਹ ਵੀ ਇੱਕ ਸ਼ਾਮਲ ਹੈ ਵਿੱਚ ਜਿਹੜਾ ਸਾਡੀ ਜਿਹੜੇ ਇਹ ਕਹਿ ਰਹੇ ਆ, ਇੱਕ ਸਾਫ਼ ਆ ਗਈ ਗੱਲ, ਜਿਹੜੇ ਕਹਿੰਦੇ ਵੀ ਕਿਸਾਨਾਂ ਨੇ ਆਪਦਾ ਸਮਾਨ ਵਾਪਸ ਲੈ ਲਿਆ, ਤੇ ਉਹ ਸਾਫ਼ ਇੱਕ ਤਸਵੀਰ ਆ ਗਈ ਕਿ ਸ਼ੰਭੂ ਤੋਂ ਵੀ ਟਰੈਕਟਰ ਚੋਰੀ ਹੋਈਆਂ, ਖਨੌਰੀ ਤੋਂ ਵੀ ਹੋਈਆਂ, ਅਨੇਕਾਂ ਸਮਾਨ ਆ ਜਿਹੜਾ ਉਹ ਹੋਇਆ। ਪਰ ਸੋਡੇ ਮਾਧਿਅਮ ਰਾਹੀਂ ਅਸੀਂ ਕਿਸਾਨਾਂ ਦੇ ਸਾਥ ਦੇ ਨਾਲ ਵਾਅਦਾ ਕਰਦੇ ਹਾਂ, ਇੱਕ ਵੀ ਚੀਜ਼ ਇਹਨਾਂ ਨੂੰ ਡੱਬੀ ਦੇ ਵੀ ਨਹੀਂ ਛੱਡਣ ਦੇਵਾਂਗੇ। ਭਾਵੇਂ ਸਾਨੂੰ ਕੁਰਬਾਨੀ ਕਿੰਨੀ ਵੀ ਦੇਣੀ ਪਵੇ, ਇੱਕ ਇੱਕ ਪੈਸਾ ਇਹਨਾਂ ਤੋਂ ਵਸੂਲਾਂਗੇ। ਇਹ ਸਾਨੂੰ ਵਿਸ਼ਵਾਸ ਵਿਸ਼ਵਾਸ ਹੈ ਪੰਜਾਬ ਦੇ ਲੋਕਾਂ ਤੇ, ਭਾਰਤ ਦੇ ਲੋਕਾਂ ਤੇ। ਜਿੰਨਾ ਸਾਡਾ ਫਰਿੱਜ ਚੋਰੀ ਕਰ ਲਈ, ਟਰੈਕਟਰ ਚੋਰੀ ਕਰ ਲਈ, ਟਰਾਲੀ ਚੋਰੀ ਕਰ ਲਈ, ਸਾਡੇ ਬਜ਼ੁਰਗਾਂ ਦੀਆਂ ਲੱਤਾਂ ਬਾਹਾਂ ਤੋੜ ਲੀਆਂ, ਇੱਕ ਇੱਕ ਪੈਸੇ ਦਾ ਹਿਸਾਬ ਲਵਾਂਗੇ। ਇਹ ਤੁਹਾਡੇ ਰਾਹੀਂ ਅਸੀਂ ਉਹਨਾਂ ਨੂੰ ਸੁਨੇਹਾ।
एक मिनट, सवाल बाद में करेंगे।
ਦੇ ਜਿਹੜਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ ਪਿੰਡ ਡੱਲੇਵਾਲ, ਉੱਥੇ ਜਿਹੜਾ ਮੋਰਚਾ ਚੱਲ ਰਿਹਾ, ਉਹਦੇ ਸਾਰੇ ਰਸਤੇ ਸੀਲ ਕੀਤੇ ਹੋਏ ਆ ਫੋਰਸ ਨੇ, ਆਧਾਰ ਕਾਰਡ ਦੇਖ ਕੇ ਲੰਘਣ ਜਾ ਰਹੇ ਨੇ। ਉਹ ਸਾਡਾ ਮੋਰਚਾ ਜਾਰੀ ਰਹੂਗਾ। ਦੂਜਾ ਮੋਰਚਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਿੰਡ ਮੰਡੀ ਕਲਾਂ ਦੇ ਵਿੱਚ ਚੱਲ ਰਿਹਾ, ਉੱਥੇ ਵੀ ਜਾ ਕੇ ਜਿਹੜੀਆਂ ਬਾਹਰਲੀਆਂ ਰਿਪੋਰਟਾਂ ਸਾਰੀਆਂ ਅਸੀਂ ਇਕੱਠੇ ਕਰਕੇ ਇਦੋਂ ਬਾਅਦ ਡੱਲੇਵਾਲ ਸਾਹਿਬ ਨੂੰ ਅਸੀਂ ਅਪੀਲ ਕਰਾਂਗੇ ਜਾ ਕੇ ਸਾਰੇ ਆਗੂ ਕਿ ਮੈਡੀਕਲ ਐਡ ਜਿਹੜੀ ਲੈਣ ਤੇ ਉਹ ਅਸੀਂ ਮਨਾਵਾਂਗੇ। ਅੱਗੇ ਵੀ ਅਸੀਂ ਮਨਾਇਆ ਤੇ ਉਸ ਕਰਕੇ।